ਇਹ ਕਹਾਣੀ ਹੀਰ ਤੇ ਰਾਂਝੇ ਦੀ ਕਹਾਣੀ ਹੈ। ਤੁਸੀਂ ਸੋਚਦੇ ਹੋਵੋਗੇ ਹਰ ਕੋਈ ਹੀਰ ਤੇ ਰਾਂਝੇ ਦੀ ਕਹਾਣੀ ਰਿਪੀਟ ਕਰੀ ਜਾਂਦਾ ਹੈ, ਪਰ ਇਹ ਹੀਰ ਤੇ ਰਾਂਝਾ ਉਹ ਨਹੀਂ, ਇਹ ਮੇਰੇ ਪਿੰਡ ਦੇ ਹੀਰ ਤੇ ਰਾਂਝਾ ਨੇ। ਬਚਪਨ ਵਿੱਚ ਹੀ ਖੇਡਦੇ ਖੇਡਦੇ ਕਦੋਂ ਜਨਮ ਲਿਆ ਇਹਨਾਂ ਦੀ ਕਹਾਣੀ ਨੇ, ਕਿਸੇ ਨੂੰ ਕੰਨੋ ਕੰਨੀ ਕੋਈ ਖਬਰ ਨਾ ਹੋਈ। ਅੱਜ ਦਾ ਰਾਂਝਾ ਹੀਰ ਤੋਂ ਪਿਆਰ ਤਾਂ ਪੂਰਾ ਭਾਲਦਾ, ਪਰ ਹੀਰ ਲਈ ਕੁਝ ਕਰ ਨਹੀਂ ਸਕਦਾ। ਜਿਵੇਂ ਉਹ ਰਾਂਝਾ ਜੋਗੀ ਬਣ ਗਿਆ ਸੀ, ਅੱਜ ਦੇ ਰਾਂਝੇ ਦੇ ਸਿਰਫ ਦੋ ਹੀ ਸ਼ੌਕ ਨੇ, ਇੱਕ ਚੰਗੇ ਕੱਪੜੇ ਪਾਉਣਾ ਤੇ ਦੂਜਾ ਬਾਪੂ ਦੇ ਸਿਰ ਤੇ ਐਸ਼ ਕਰਨੀ। ਉਸ ਰਾਂਝੇ ਦਾ ਵਿਆਹ ਤਾਂ ਨਹੀਂ ਹੋ ਸਕਿਆ ਹੀਰ ਨਾਲ, ਪਰ ਸਾਡੇ ਪਿੰਡ ਵਾਲੇ ਰਾਂਝੇ ਨੇ ਤਾਂ ਸਾਡੇ ਹੀ ਪਿੰਡ ਦੀ ਹੀਰ ਨਾਲ ਕੋਰਟ ਮੈਰਿਜ ਕਰਵਾ ਕੇ ਵਿਆਹ ਕਰਾ ਲਿਆ। ਹੁਣ ਬੇਰੁਜ਼ਗਾਰ ਰਾਂਝਾ ਹੀਰ ਨੂੰ ਕਿਵੇਂ ਰੱਖਦਾ ਤੇ ਹੀਰ ਦਾ ਕੀ ਹਾਲ ਹੁੰਦਾ ਵਿਆਹ ਤੋਂ ਬਾਅਦ, ਆਜੋ ਦੱਸਦੇ ਹਾਂ ਇਸ ਕਹਾਣੀ ਰਾਹੀਂ।
ਪੁੱਤ, ਆ ਫੋਨ ਛੱਡ ਦੇ, ਮੁੜ ਕੇ ਤੇਰਾ ਡੈਡੀ ਲੜੂਗਾ, ਆਖੂਗਾ ਸਾਰਾ ਦਿਨ ਫੋਨ ਚਲਾਈ ਜਾਂਦਾ। ਇਹਨੂੰ ਰੱਖ ਕੇ ਸੌਂ ਜਾ ਨਾ, ਸਾਰੀ ਚਾਦਰ ਇਕੱਠੀ ਕਰ ਦੂੰਗੀ। ਮੰਗੂ ਵੀਰ, ਕੀ ਹੋਇਆ?
ਭਾਬੀ, ਜੱਗੀ ਵੀਰਾ ਪੁਲਿਸ ਨੇ ਫੜ ਲਿਆ ਜਿਹੜਾ ਗਲਤ ਕੰਮ ਕਰਦਾ ਸੀ।
ਹਾਂ
ਹਾਂ ਬੀਬਾ, ਤੂੰ ਕੌਣ?
ਜੀ, ਮੈਂ ਜੱਗੀ ਦੀ ਘਰ ਵਾਲੀ ਆ।
ਤੈਨੂੰ ਪਤਾ ਉਹ ਕੀ ਕਰਦਾ?
ਕੀ ਹੋਈ?
ਰੰਗੇ ਹੱਥੀ ਫੜਿਆ, ਉਹ ਚਿੱਟਾ ਵੇਚਦਾ।
ਉਹਨੂੰ ਇੱਕ ਵਾਰੀ ਮਾਫ ਕਰ ਦੇ, ਉਹ ਇਦੋਂ ਮੁੜ ਕੇ ਇਹੋ ਜਿਹੀ ਗਲਤੀ ਨਹੀਂ ਕਰਦਾ। ਹੁਣ
ਅਕਲ ਨੂੰ ਹੱਥ ਮਾਰ, ਅਕਲ ਨੂੰ। ਲੰਬੇ ਸਮੇਂ ਵਾਸਤੇ ਜਾਊਗਾ ਹੁਣ ਅੰਦਰ ਉਹ।
ਅਸੀਂ ਉਹਦੇ ਬਿਨਾਂ ਕੀ ਕਰਾਂਗੇ? ਸਾਡਾ ਤਾਂ ਕੋਈ ਹੈ ਵੀ ਨਹੀਂ ਉਹਦੇ ਬਿਨਾਂ।
ਤੈਨੂੰ ਪਤਾ ਉਹਨੇ ਮਾਮਾ ਦੇ ਕਿੰਨੇ ਘਰ ਉਜਾੜਤੇ, ਕਿੰਨੇ ਪੁੱਤ ਮਰਵਾਤੇ ਉਹਨੇ। ਤੁਸੀਂ ਛੱਡੋ ਇਹਨੂੰ, ਘਰ ਦੀ ਤਲਾਸ਼ੀ ਲਓ। ਕੁੜੀਏ, ਤੇਰਾ ਭਲਾ ਪੇਕੇ ਜਾਣ ਚ ਆ, ਪੇਕੇ ਹੀ ਤੁਰ ਜਾ ਹੁਣ, ਇੱਥੇ ਤੇਰਾ ਕੁਝ ਨਹੀਂ ਬਣਨਾ।
ਜਨਾਬ, ਅੰਦਰ ਤਾਂ ਕੁਛ ਨਹੀਂ ਮਿਲਿਆ।
Okay okay.
ਕੀ ਦੱਸਾਂ, ਮੇਰਾ ਤਾਂ ਹੁਣ ਕੋਈ ਵੀ ਨਹੀਂ। ਇਹ ਸੀ, ਹੁਣ ਇਹ ਵੀ ਜੇਲ੍ਹ ਚਲੇ ਗਏ। ਮਾਂ ਪਿਓ ਵਰਤਦੇ ਨਹੀਂ, ਕਿਉਂਕਿ ਉਹ ਤਾਂ ਮੈਂ ਭੱਜ ਕੇ ਵਿਆਹ ਕਰਵਾ ਲਿਆ। ਬਾਪੂ ਨੇ ਮੇਰੇ ਨਾਲ ਸਾਰੇ ਨਾਤੇ ਤੋੜਤੇ। ਮੇਰੇ ਮਾਂ-ਬਾਪ ਤਾਂ ਮੈਨੂੰ ਅੱਜ ਵੀ ਬਾਹਰ 'ਚ ਖੜੇ ਉਡੀਕਦੇ ਆ, ਪਰ ਮੈਂ ਉੱਥੇ ਨਹੀਂ ਜਾ ਸਕਦੀ।
ਤੂੰ ਨਾ ਮੇਰੀ ਗੱਲ ਸੁਣ ਲੈ, ਮੈਨੂੰ ਜਾਣ ਜਾਣ ਕੇ ਸਤਾਉਣਾ ਛੱਡ ਦੇ, ਟਾਈਮ ਨਾਲ ਆ ਜਾ ਕਰ।
ਓਹੋ, ਇੰਨਾ ਗੁੱਸਾ ਕਿਉਂ ਕਰਦਾ ਹੁੰਨਾ? ਕਦੇ ਤਾਂ ਕੋਈ ਪਿਆਰ ਨਾਲ ਗੱਲ ਸੁਣਾ ਦਿਆ ਕਰ, ਹਰ ਵੇਲੇ ਭਖਿਆ ਹੀ ਰਹਿਣਾ।
ਭਖਿਆ ਹੀ ਰਹਿਣਾ, ਭਖਾ ਨਾ ਤਾਂ ਹੋਰ ਕੀ ਕਰਾਂ? ਟਾਈਮ ਦੇਖਿਆ ਕਿੰਨਾ ਹੋ ਗਿਆ?
ਉਹ ਚੱਲ ਚੰਗਾ ਬਾਬਾ, ਸੌਰੀ, ਅੱਗੇ ਤੋਂ ਲੇਟ ਹੁੰਦੀ।
ਲੇਟ ਨਹੀਂ ਹੁੰਦੀ ਦੱਸ। ਨਾਲੇ ਮੈਂ ਇੱਕ ਗੱਲ ਹੋਰ ਸੋਚਦਾ ਕਿ ਆਪਾਂ ਨਾ ਆਹ ਲੁੱਕ ਲੁੱਕ ਕੇ ਮਿਲਣ ਵਾਲਾ ਕੰਮ ਛੱਡ ਹੀ ਦਿੰਨੇ ਆ, ਆਪਾਂ ਵਿਆਹ ਕਰਾ ਲੈਂਦੇ ਆ।
ਤੈਨੂੰ ਕੀ ਲੱਗਦਾ ਮੇਰੇ ਘਰ ਦੇ ਮੰਨ ਜਾਣਗੇ?
ਉਹ ਯਾਰ ਇਹੀ ਫਿਕਰ ਤਾਂ ਮੈਨੂੰ ਵੀ ਆ।
ਤੈਨੂੰ ਪਤਾ ਜੱਗੀ, ਹੁਣ ਤਾਂ ਮੇਰੇ ਘਰ ਦੇ ਨਾ ਮੇਰੇ ਵਾਸਤੇ ਰਿਸ਼ਤਾ ਵੀ ਲੱਭੀ ਜਾਂਦੇ ਆ, ਕਿਤੇ ਇਹ ਨਾ ਹੋਵੇ ਕਿ ਮੈਨੂੰ ਕੋਈ ਹੋਰ ਹੀ ਵਿਆਹ ਕੇ ਲੈ ਜੇ। ਛੇਤੀ ਨਾ ਕੋਈ ਹੋਰ ਹੱਲ ਕਰ।
ਲੈ ਹੈ, ਐਵੇਂ ਕਿਵੇਂ ਲੈ ਜਾਊਗਾ ਤੈਨੂੰ ਕੋਈ? ਨਾਲੇ ਤੂੰ ਮੰਨ ਜਾਏਂ ਕਿਸੇ ਹੋਰ ਵਾਸਤੇ?
ਪਰ ਮੈਨੂੰ ਮੇਰੇ ਘਰਦਿਆਂ ਦਾ ਪਤਾ, ਉਹਨਾਂ ਨੇ ਆਪਣੇ ਵਿਆਹ ਲਈ ਜਮਾਂ ਨਹੀਂ ਮੰਨਣਾ। ਪਰ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ ਜੱਗੀ।
ਯਾਰ ਰਹਿ ਤਾਂ ਮੈਂ ਵੀ ਨੀ ਤੇਰੇ ਬਿਨਾਂ ਸਕਦਾ ਮਨਿੰਦਰ। ਮੇਰੇ ਕੋਲ ਇੱਕ ਹੱਲ ਹੈਗਾ।
ਕੀ?
ਆਪਾਂ ਐਂ ਕਰਦੇ ਆਂ, ਆਪਾਂ ਭੱਜ ਕੇ ਵਿਆਹ ਕਰਾ ਲੈਂਦੇ ਆਂ।
ਇਹ ਠੀਕ ਹੋਊਗਾ? ਆਪਾਂ ਹੈ ਵੀ ਇੱਕੋ ਪਿੰਡ ਦੇ, ਐਂ ਕਿਵੇਂ ਵਿਆਹ ਹੋ ਜਾਊਗਾ ਆਪਣਾ?
ਉਹ ਯਾਰ ਪਿੰਡ ਦਾ ਕੀ ਹੁੰਦਾ, ਤੂੰ ਤਾਂ ਮੈਨੂੰ ਪਿਆਰ ਕਰਦੀ ਆ ਨਾ।
ਮੇਰੇ ਪਿੱਛੇ ਮੰਮੀ ਡੈਡੀ ਦਾ ਕੀ ਬਣੂਗਾ?
ਮਨਿੰਦਰ ਕੁਛ ਨਹੀਂ ਹੁੰਦਾ, ਮੰਮੀ ਡੈਡੀ ਤਾਂ ਬਾਅਦ ਚੋਂ ਆਪੇ ਮੰਨ ਜਾਣਗੇ। ਥੋੜੇ ਟਾਈਮ ਦੀ ਗੱਲ ਆ, ਆਪਾਂ ਚੱਲਦੇ ਆਂ।
ਚਲ ਠੀਕ ਹੈ, ਮੈਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ ਵਿਆਹ ਕਰਾਉਣ 'ਚ।
ਬਸ ਠੀਕ ਆ ਫਿਰ, ਚੱਲ ਐਂ ਕਰੀ, ਕੱਲ੍ਹ ਨੂੰ ਆਪਣੇ ਸਾਰੇ ਡਾਕੂਮੈਂਟ ਲੈ ਕੇ ਆ ਜੀ, ਨਾਲੇ ਸਾਰਾ ਸਮਾਨ ਪਾ ਲਈ। ਮੈਂ ਰਾਤ ਨੂੰ ਤੇਰਾ ਇੰਤਜ਼ਾਰ ਕਰੂੰਗਾ।
ਚਲ ਠੀਕ ਹੈ, ਫਿਰ ਹੁਣ ਮੈਂ ਚੱਲਦੀ ਹਾਂ।
ਠੀਕ ਆ, ਠੀਕ ਆ, ਓਕੇ।
ਚੰਗਾ।
ਬੋਲਦੇ ਨਹੀਂ, ਕੁੜੀ ਨਹੀਂ ਆਈ ਅੱਜ ਕਾਲਜੋਂ।
ਉਹ ਕੋਈ ਗੱਲ ਨਹੀਂ, ਤੂੰ ਘਬਰਾਇਆ ਨਾ ਕਰ, ਆ ਜੂਗੀ। ਉਹ ਜੱਸੇ ਕੇ ਪਤਾ ਕਰਿਆ ਨਾਲ ਉਹਨਾਂ ਦੀ ਕੁੜੀ ਤੋਂ।
ਉਹਨਾਂ ਦੇ ਤਾਂ ਕੁੜੀਆਂ ਘਰੇ ਫਿਰਦੀਆਂ ਨੇ, ਮੈਂ ਹੁਣ ਦੇਖ ਕੇ ਆਈ ਆਂਗੀ।
ਚੱਲ ਐਂ ਕਰ, ਤੂੰ ਬਟੂਆ ਲੈ ਕੇ ਅੰਦਰੋਂ, ਮੈਂ ਦੇਖਦਾ ਜਾ ਕੇ ਆਉਣਾ।
ਮੰਮੀ, ਡੈਡੀ, ਮੈਨੂੰ ਪਤਾ ਇਹ ਸਭ ਕਰਨਾ ਠੀਕ ਨਹੀਂ, ਪਰ ਆਪਣੀ ਮਰਜ਼ੀ ਨਾਲ ਵਿਆਹ ਕਰਾਉਣ ਦਾ ਮੈਨੂੰ ਪੂਰਾ ਹੱਕ ਹੈ। ਸੱਚੀ ਮੈਂ ਜੱਗੀ ਨੂੰ ਬਹੁਤ ਪਿਆਰ ਕਰਦੀ ਹਾਂ। ਜੇ ਉਹ ਮੈਨੂੰ ਨਾ ਮਿਲੇ ਨਾ, ਤਾਂ ਮੇਰੀ ਜ਼ਿੰਦਗੀ ਕੁਛ ਵੀ ਨਹੀਂ ਹੈ ਮੰਮੀ, ਅਤੇ ਮੈਂ ਉਹਦੇ ਨਾਲ ਵਿਆਹ ਕਰਵਾਉਣ ਜਾ ਰਹੀ ਹਾਂ। ਤੁਸੀਂ ਉਹਦੇ ਘਰਦਿਆਂ ਨੂੰ ਕੁਝ ਨਹੀਂ ਆਖੋਗੇ, ਕਿਉਂਕਿ ਇਹਦੇ 'ਚ ਜੱਗੀ ਦਾ ਕੋਈ ਕਸੂਰ ਨਹੀਂ ਹੈਗਾ। ਮੈਂ ਆਪਣੀ ਮਰਜ਼ੀ ਨਾਲ ਜੱਗੀ ਨਾਲ ਵਿਆਹ ਕਰਵਾਉਣ ਜਾ ਰਹੀ ਹਾਂ ਅਤੇ ਮੈਂ ਮੰਨਦੀ ਹਾਂ ਵੀ ਤੁਹਾਡੀ ਪਿੰਡ 'ਚ ਬਹੁਤ ਬਣੀ ਹੋਈ ਹੈ, ਬਹੁਤ ਇੱਜ਼ਤ ਹੈ ਤੁਹਾਡੀ ਪਿੰਡ 'ਚ, ਪਰ ਹੁਣ ਇੱਕ ਪਾਸੇ ਤੁਹਾਡੀ ਇੱਜ਼ਤ ਹੈ ਅਤੇ ਦੂਜੇ ਪਾਸੇ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ। ਮਾਂ, ਤੁਸੀਂ ਤਾਂ ਆਪਣੀ ਅੱਧੀ ਉਮਰ ਕੱਢ ਲਈ ਹੈ, ਪਰ ਮੇਰੀ ਤਾਂ ਅਜੇ ਪੂਰੀ ਜ਼ਿੰਦਗੀ ਪਈ ਹੈ। ਮੈਨੂੰ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜਿਉਣ ਦਾ ਪੂਰਾ ਹੱਕ ਆ, ਅਤੇ ਜੇ ਤੁਸੀਂ ਸਾਨੂੰ ਵੱਖ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਮੈਂ ਆਪਣੀ ਜਾਨ ਦੇ ਦੇਵਾਂਗੀ। ਮਾਂ, ਹੋ ਸਕਿਆ ਤਾਂ ਮੈਨੂੰ ਮਾਫ ਕਰ ਦਿਓ। ਤੁਹਾਡੀ ਆਪਣੀ ਮਨਿੰਦਰ।
ਵੇ ਪਤਾ ਪੱਟੇ ਗਏ ਵੇ, ਲੁੱਟੇ ਗਏ ਪਤਾ।
ਉਹ ਕੀ ਹੋ ਗਿਆ? ਕਿਉਂ ਸੁੱਖੀ ਸੰਦੀ ਪਿੱਟੀ ਜਾਨੀ ਆ ਤੂੰ?
ਆਹ ਦੇਖ ਲੈ, ਮੂੰਹ ਦਿਖਾਉਣ ਜੋਗੇ ਨਹੀਂ ਛੱਡੇ ਕਿਤੇ। ਮਰ ਜੇ ਜੀ ਬੇੜੀ ਬੈਠੀ ਵਾਲੀ, ਪੁੱਤਾਂ ਵਾਂਗੂ ਪਾਲੀ ਤੇ ਮੈਂ ਤਾਂ।
ਮੈਂ ਇਹੀ ਲਾ ਦੂੰ, ਜਾਨੋਂ ਮਾਰ ਕੇ ਰੱਖ ਦੂੰਗਾ। ਬਣੀ ਬਣਾਈ ਇੱਜ਼ਤ ਮਿੱਟੀ 'ਚ ਰੋਲ ਕੇ ਰੱਖਤੀ ਉਹਨੇ।
ਤੁਸੀਂ ਇਹੋ ਜਿਹਾ ਕੁਛ ਨਹੀਂ ਕਰੋਗੇ, ਮਰ ਗਈ ਉਹ ਆਪਣੇ ਲਈ ਅੱਜ ਤੋਂ।
ਤੇਰੀ ਲਾਡਲੀ ਨੇ ਦੇ ਲੈ ਕੀ ਕੋਈ ਚੰਨ ਚੜਾਤਾ।
ਕਿਉਂ ਤਮਾਸ਼ਾ ਬਣਾਉਣਾ ਲੋਕਾਂ 'ਚ? ਚੁੱਪ ਕਰ ਜਾ, ਬਹਿ ਜਾ ਘਰੇ।
ਤਮਾਸ਼ਾ ਤਾਂ ਬਣਾ ਕੇ ਰੱਖਤਾ, ਕਸਰ ਕੀ ਰਹਿ ਗਈ ਹਜੇ?
ਜੇ ਤਾਂ ਉਹਨੂੰ ਮਾਰ ਕੇ ਸਾਹ ਲੈਣਾ ਤਾਂ ਪਹਿਲਾਂ ਮੈਨੂੰ ਖਤਮ ਕਰ ਦੇ। ਇਹ ਨਹੀਂ ਕਿ ਤੂੰ ਜੇਲ੍ਹ 'ਚ ਫਿਰ ਮੈਂ ਉਰੇ ਰੁਲਦੀ ਫਿਰਾਂ। ਤੇਰੇ ਤੋਂ ਬਿਨਾਂ ਮੇਰਾ ਹੈ ਵੀ ਕੌਣ ਹੈ?
ਮੈਂ ਕੀ ਨਹੀਂ ਕੀਤਾ ਉਹਦੇ ਲਈ। ਮੇਰਾ 2 ਸਾਲਾਂ 'ਚ ਪਿਆਰ ਭੁੱਲ ਕੇ 20 ਸਾਲਾਂ ਦੇ ਪਿਆਰ ਨੂੰ ਰੋਲ ਕੇ ਰੱਖ ਦਿੱਤਾ ਉਹਨੇ।
ਚਲੋ ਕੋਈ ਨਾ, ਮਰ ਗਈ ਉਹ ਅੱਜ ਤਾਂ ਸਾਡੇ ਲਈ, ਅਸੀਂ ਉਹਦੇ ਲਈ ਮਰ ਗਏ।
ਕਿਹੜੇ ਮੂੰਹ ਮੈਂ ਲੈ ਕੇ ਪਿੰਡ 'ਚ ਜਾਇਆ ਕਰੂੰਗਾ? ਨਾਲੇ ਗੱਲ ਸੁਣ ਲਾ, ਉਹਦੀ ਕੋਈ ਵੀ ਚੀਜ਼ ਮੇਰੀ ਅੱਖਾਂ ਸਾਹਮਣੇ ਨਾ ਆ ਜੇ, ਸਾਰਾ ਕੁਝ ਫੂਕ ਦੇ ਉਹਦਾ।
ਤੁਸੀਂ ਘਬਰਾਓ ਨਾ, ਮੈਂ ਬੇੜੇ 'ਚ ਧਰ ਕੇ ਅੱਗ ਲਾ ਦੂੰ ਸਾਰੇ ਕਾਸੇ ਨੂੰ। ਤੁਸੀਂ ਖੜੇ ਹੋ ਜਾਓ, ਇੱਥੇ ਬਹਿ ਜਾਓ, ਮੈਂ ਪਾਣੀ ਲੈ ਕੇ ਆਉਣੀ ਹਾਂ। ਬਹਿ ਜਾਓ।
ਲਓ ਭਾਬੀ, ਤੁਹਾਡੇ ਵਾਸਤੇ ਘਰ ਲੈ ਲਿਆ, ਤੁਹਾਨੂੰ ਹੁਣ ਉਰੇ ਰਹਿਣਾ ਹੈ।
ਵੀਰੇ, ਘਰ ਥੋੜਾ ਛੋਟਾ ਨਹੀਂ ਹੈਗਾ?
ਹੁਣ ਤੁਹਾਨੂੰ ਉਰੇ ਐਡਜਸਟਮੈਂਟ ਕਰਨੀ ਪਊ, ਨਾਲੇ ਤੁਹਾਨੂੰ ਭੱਜ ਕੇ ਵਿਆਹ ਕਰਾਇਆ ਹੈ।
ਚੱਲ ਕੋਈ ਨਾ ਮੰਗੂ ਬਾਈ, ਤੇਰਾ ਧੰਨਵਾਦ, ਅਸੀਂ ਕਰ ਲਾਂਗੇ ਤੇ।
ਨਾਲੇ ਤੁਸੀਂ ਮੇਰੇ ਤੋਂ ਬਿਨਾਂ ਪੁੱਛੇ ਬਾਹਰ ਨਾ ਜਾਇਓ, ਜੇ ਕੋਈ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਫੋਨ ਕਰ ਦਿਓ। ਨਾਲੇ ਤੁਸੀਂ 2-3 ਸਾਲ ਉਰੇ ਰਹੋ।
ਠੀਕ ਆ ਬਾਈ, ਚੱਲ ਠੀਕ ਆ ਮੰਗੂ ਬਾਈ, ਤੇਰਾ ਬਹੁਤ ਬਹੁਤ ਧੰਨਵਾਦ ਵੀਰੇ, ਹੈ ਨਾ, ਬਹੁਤ ਬਹੁਤ ਸ਼ੁਕਰੀਆ ਵੀਰੇ।
Thank you ਵੀਰੇ।
ਠੀਕ ਹੈ ਜੀ, ਓਕੇ ਜੀ।
ਉਹ ਨਹੀਂ ਨਹੀਂ ਨਹੀਂ, ਤੈਨੂੰ ਨਹੀਂ ਕੋਈ ਲੋੜ ਹੈ ਕੰਮ ਕਰਨ ਦੀ, ਮੈਂ ਆਪੇ ਕਰ ਲੂੰਗਾ ਸਾਰਾ ਕੁਝ।
ਕਰਨਾ ਹੀ ਪੈਣਾ, ਆਪਾਂ ਘਰ ਵੀ ਬਣਾਉਣਾ।
ਚੱਲ ਛੱਡ, ਪਹਿਲਾਂ ਮੈਂ ਕੁਝ ਖਾਣ ਨੂੰ ਲੈ ਕੇ ਆਨਾ, ਨਾਲੇ ਮੈਂ ਕੰਮ ਦੇਖਦਾ ਜੇ ਕੋਈ ਲੱਭਿਆ। ਠੀਕ ਆ।
ਠੀਕ ਹੈ। ਮਾਂ ਕਿੰਨਾ ਪਿਆਰ ਕਰਦੀ ਸੀ, ਜਦੋਂ ਵੀ ਕੋਈ ਚੀਜ਼ ਮੰਗਦੀ ਸੀ ਨਾ, ਝੱਟ ਹਾਜ਼ਰ ਕਰ ਦਿੰਦੀ ਸੀ। ਪਤਾ ਨਹੀਂ ਵਿਚਾਰੀ ਕਿਹੜੇ ਹਾਲ 'ਚ ਹੋਊਗੀ।
ਕੀ ਗੱਲ ਹੋ ਗਈ ਮਨਿੰਦਰ, ਕਿਉਂ ਰੋਈ ਜਾਂਦੀ ਆ?
ਮੈਨੂੰ ਮੰਮੀ ਦੀ ਯਾਦ ਆਈ ਜਾਂਦੀ ਸੀ।
ਚੱਲ ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲਿਆ ਕਰਦੇ। ਜਾਂ ਇੱਕ ਪਾਣੀ ਦਾ ਗਲਾਸ ਲੈ ਕੇ ਆ।
ਲਿਆਉਣੀ ਆ। ਨਾਲੇ ਕੀ ਬਣਿਆ ਕੰਮ ਦਾ?
ਕੁਛ ਨਹੀਂ ਬਣਿਆ ਹੈਗਾ ਯਾਰ, ਲੱਭ ਰਿਹਾ, ਮਿਲ ਜੂਗਾ ਕੋਈ ਨਾ ਕੋਈ।
ਤੁਹਾਨੂੰ ਨਾ ਹਫਤਾ ਹੋ ਗਿਆ ਇਹੀ ਗੱਲ ਕਹਿੰਦੇ ਨੂੰ ਵੀ ਲੱਭ ਜੂਗਾ ਲੱਭ ਜੂਗਾ। ਰਾਸ਼ਨ ਵੀ ਮੁੱਕਿਆ ਪਿਆ ਘਰੇ। ਦੱਸੋ ਅੱਜ ਸ਼ਾਮ ਨੂੰ ਕੀ ਬਣਾਵਾਂ?
ਕੀ ਬਣਾਵਾਂ ਕੀ ਬਣਾਵਾਂ, ਮੈਨੂੰ ਵੱਢ ਕੇ ਬਣਾ ਲਾ, ਜਿੱਦਾਂ ਢਿੱਡ ਭਰ ਜੂਗਾ। ਪਤਾ ਨਹੀਂ ਕਿਹੜੀ ਮਾੜੀ ਘੜੀ ਤੇਰੇ ਨਾਲ ਵਿਆਹ ਕਰਾ ਲਿਆ ਮੈਂ।
ਕੋਈ ਮੈਂ ਵੀ ਬਾਹਲੀ ਸੌਖੀ ਨਹੀਂ ਹੈਗੀ ਤੇਰੇ ਨਾਲ ਵਿਆਹ ਕਰਵਾ ਕੇ। ਜੇ ਨਹੀਂ ਖਵਾ ਸਕਦਾ ਸੀ ਨਾ, ਨਾ ਵਿਆਹ ਕਰਵਾਉਂਦਾ। ਤੇਰੇ ਪਿੱਛੇ ਮੈਂ ਆਪਦਾ ਘਰ ਬਾਰ ਆਪਦੇ ਮਾਂ ਪਿਓ ਛੱਡ ਕੇ ਆਈ ਆ।
ਤੂੰ ਕੱਲੀ ਛੱਡ ਕੇ ਆਈ ਆ, ਮੈਂ ਨਹੀਂ ਛੱਡ ਕੇ ਆਇਆ।
ਦੇਖ ਜੱਗੀ, ਐ ਲੜਿਆਂ ਕੁਛ ਨਹੀਂ ਬਣਨਾ। ਕੱਲ ਨੂੰ ਆਪਣੇ ਜਵਾਕ ਵੀ ਹੋਣਾ, ਤੈਨੂੰ ਜ਼ਿੰਮੇਵਾਰੀ ਸਮਝਣੀ ਪੈਣੀ ਆ। ਕੰਮ ਤਾਂ ਲੱਭਣਾ ਹੀ ਪਊਗਾ ਤੈਨੂੰ।
ਉਹ ਚੱਲ ਠੀਕ ਹੈ ਠੀਕ ਹੈ ਯਾਰ, ਬਾਹਲੀਆਂ ਮੱਤਾਂ ਜੀ ਨਾ ਦੇ ਮੈਨੂੰ, ਸਭ ਪਤਾ ਮੈਨੂੰ ਮੈਂ ਕੀ ਕਰਨਾ।
ਜੀ ਕਿਵੇਂ ਮੂੰਹ ਲਟਕਾਇਆ?
ਉਹ ਬਸ ਯਾਰ ਬਾਈ ਤੈਨੂੰ ਪਤਾ ਹੀ ਆ,
ਕਿਤੇ ਘਰੋਂ ਭਾਬੀ ਨਾਲ ਲੜ ਕੇ ਤਾਂ ਨਹੀਂ ਆਇਆ?
ਉਹ ਬਸ ਮਾੜੀ ਹੋ ਗਈ ਸੀ ਬੋਲ ਚਾਲ, ਪਰ ਉਹ ਵੀ ਵਿਚਾਰੀ ਆਪਣੀ ਜਗ੍ਹਾ ਸਹੀ ਹੈ ਯਾਰ।
ਕਿਉਂ ਭਾਬੀ ਕਹਿੰਦੇ ਹੁਣੀ ਕੰਮ ਤੇ ਲੱਗਾ?
ਹੋਰ ਯਾਰ ਬਹੁਤ ਕੰਮ ਦੇਖ ਲਏ ਮੰਗੂ, ਸਾਲਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਬਾਪੂ ਦੇ ਸਿਰ ਤੇ ਇੰਨੀ ਐਸ਼ ਕਰ ਲਈ, ਕੋਈ ਕੰਮ ਸਾਲਾ ਵਧੀਆ ਨਹੀਂ ਲੱਗ ਰਿਹਾ। ਹੁਣ ਮੈਂ ਤੈਨੂੰ ਤਾਂ ਬੁਲਾਇਆ ਬਾਈ ਬਣ ਕੇ ਨਾ ਮੈਨੂੰ ਕੋਈ ਸੌਖਾ ਜਿਹਾ ਕੰਮ ਲੱਭ ਕੇ ਦੇ।
ਕੋਈ ਨਾ, ਕਰਦਾ ਮੈਂ ਫੋਨ। ਹੈਲੋ ਹੈਲੋ, ਹਾਂ ਸਤਿ ਸ਼੍ਰੀ ਅਕਾਲ ਜੀ।
ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਬੰਦਾ ਕੰਮ ਤੇ ਲਵਾਉਣਾ ਤੀ ਜੀ।
ਉਹ ਬੰਦਾ ਕਿਵੇਂ ਹੈ?
ਬੰਦਾ ਠੀਕ ਆ, ਬੰਦਾ ਭਰੋਸੇਮੰਦ ਆ ਆਪਣੇ, ਕੋਈ ਚੱਕਰ ਨਹੀਂ।
ਅੱਛਾ, ਉਹ ਯਾਰ ਆਪਣਾ ਕੰਮ ਹੈ ਨਾ ਜਿਹੜਾ, ਉਹ ਇਹ ਬਾਹਲਾ ਰਿਸਕੀ ਹੈਗਾ।
ਉਹ ਤਾਂ ਮੈਨੂੰ ਪਤਾ ਜੀ, ਕੋਈ ਚੱਕਰ ਨਹੀਂ ਹੈਗਾ ਆਪਣਾ, ਹੁਣ ਤੱਕ ਆਪਣੇ ਨਾਲ ਹੀ ਰਿਹਾ ਬੰਦਾ, ਕੋਈ ਦਿੱਕਤ ਨਹੀਂ।
ਹਾਂ ਹਾਂ, ਕੋਈ ਗੱਲ ਨਹੀਂ, ਫਿਰ ਰੱਖ ਲੈਂਦੇ ਹੈਗੇ, ਕੋਈ ਗੱਲ ਨਹੀਂ, ਤੁਸੀਂ ਐਡਜਸਟ ਕਰ ਦਿਓ।
ਠੀਕ ਹੈ ਜੀ।
ਹਾਂ, ਕੋਈ ਇਹਨੂੰ ਪੇਮੈਂਟ ਵਗੈਰਾ ਦੀ ਤਾਂ ਨੀ ਲੋੜ?
ਪੇਮੈਂਟ ਦੇਣੀ ਤਾਂ ਹੈਗੀ ਆ, ਚਲੋ ਮੈਂ ਦੇ ਦੇਣਾ, ਕੋਈ ਚੱਕਰ ਨਹੀਂ।
ਠੀਕ ਹੈ, ਤੁਸੀਂ ਦੇ ਦਿਓ, ਫਿਰ ਮੈਂ ਤੁਹਾਨੂੰ ਗੂਗਲ ਪੇ ਕਰ ਦੂੰਗਾ।
ਠੀਕ ਹੈ ਜੀ, ਠੀਕ ਹੈ, ਮੈਂ ਦੇ ਦੇਣਾ ਪੈਸੇ ਨੂੰ।
Okay okay.
ਲੈ ਬਈ, ਕੰਮ ਵਾਲੇ ਤੇਰਾ ਹੋ ਗਿਆ ਕੰਮ ਸੋਲਵ। ਆ ਚੱਕ ਐਡਵਾਂਸ।
ਠੀਕ ਹੈ, ਪਰ ਬਈ ਕੰਮ ਤਾਂ ਦੱਸ ਦੇ ਮਾੜਾ ਜਿਹਾ ਕੀ ਆ।
ਕੰਮ ਵੀਰੇ ਰਿਸਕੀ ਹੈ ਥੋੜਾ ਜਿਹਾ, ਸਮਾਨ ਇੱਧਰ ਉੱਧਰ ਕਰਨਾ ਬਸ। ਤੂੰ ਸੌਦਾ ਲੈ ਲਈ ਇਹਦਾ, ਤੂੰ ਜਾ।
ਚੱਲ ਠੀਕ ਹੈ ਬਾਈ, ਹਨਾ, ਧੰਨਵਾਦ ਮੰਗੂ।
ਮਿਲਦੇ ਆ ਕੱਲ ਨੂੰ।
ਕੋਈ ਨਾ, ਕੱਲ ਨੂੰ ਮਿਲਦੇ ਆ ਬਾਈ।
ਨਾ ਇੰਨਾ ਸਮਾਨ ਤੁਸੀਂ ਕਿੱਥੋਂ ਲੈ ਕੇ ਆਏ?
ਬਾਜ਼ਾਰੋਂ ਲੈ ਕੇ ਆਇਆ, ਹੋਰ ਕਿੱਥੋਂ ਲੈ ਕੇ ਆਣਾ?
ਨਾ ਪੈਸੇ ਕਿੱਥੋਂ ਆਏ ਤੁਹਾਡੇ ਕੋਲ?
ਕਹਿੰਦੀ ਪੈਸੇ ਕਿੱਥੇ? ਉਹ ਕੰਮ ਕਰਦਾ ਬਈ, ਕੰਮ ਮਿਲ ਗਿਆ ਮੈਨੂੰ।
ਨਾ ਇਹੋ ਜਿਹਾ ਕਿਹੜਾ ਕੰਮ ਆ ਜੀ ਤੁਹਾਨੂੰ ਪਹਿਲੇ ਹੀ ਇੰਨੀ ਤਨਖਾਹ ਦੇਤੀ ਉਹਨਾਂ ਨੇ?
ਉਹ ਕੰਮ ਲੱਗਿਆ ਬਾਈ ਮੈਂ, ਸੈਲਰ 'ਚ ਮੁਨਸ਼ੀ ਆ ਮੈਂ, ਉਹਨਾਂ ਨੇ ਮੈਨੂੰ ਐਡਵਾਂਸ ਤਨਖਾਹ ਦੇ ਦਿੱਤੀ।
ਚਲ ਫਿਰ ਤਾਂ ਠੀਕ ਹੈ, ਪਰ ਮੇਰੀ ਗੱਲ ਸੁਣ ਲਓ, ਆਪਾਂ ਨਾ ਦੋ ਘੱਟ ਖਾ ਲਾਂਗੇ, ਪਰ ਆਪਾਂ ਇਮਾਨਦਾਰੀ ਦੀ ਰੋਟੀ ਖਾਣੀ ਆ, ਆਪਾਂ ਕੋਈ ਗਲਤ ਕੰਮ ਨਹੀਂ ਕਰਨਾ ਹੈਗਾ।
ਉਹ ਤੇਰਾ ਦਿਮਾਗ ਠੀਕ ਆ ਯਾਰ? ਜਾ ਅੰਦਰ ਜਾ, ਖਾਣ ਨੂੰ ਲੈ ਕੇ ਆ ਕੁਛ ਬਣਾ ਕੇ।
ਚੰਗਾ, ਮੈਂ ਕੁਛ ਲਿਆਉਣੀ ਆ ਖਾਣ ਨੂੰ ਬਣਾ ਕੇ।
ਉਹ ਦਿਮਾਗ ਖਾਈ ਜੰਨੀ ਆ ਮੇਰਾ।
ਗਾਵੇ ਕੋ ਤਾਣ ਹੋਵੈ ਕਿਸੈ ਤਾਣ, ਗਾਵੇ ਕੋ ਦਾਤ ਜਾਣੈ ਨਿਸ਼ਾਨ, ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ ਜੀ ਲੈ ਫਿਰ ਦੇਹ, ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਹਾਦਰਾ ਦੂਰ। ਕਥ ਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇ ਦਾਤੇ ਲੈ ਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ, ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਵੇ ਪ੍ਰਵਾਹੋ। ਸਾਚਾ ਸਾਹਿਬ ਸਾਚ ਨਾਏ ਭਾਖਿਆ ਪਉ ਅਪਾਰ, ਆਖੈ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ। ਫਿਰ ਕੈ ਗਿਰ
ਹੈ ਬਈ ਨਿਸ਼ਾਨ, ਜਿੱਦੇ ਦੇ ਆ ਆਪਣੇ ਪਿੰਡ ਚ ਆਏ ਨੇ ਨਾ, ਇਹਦੇ ਘਰ ਵਾਲੇ ਨੇ ਆਪਣੇ ਪਿੰਡ ਦੇ ਸਾਰੇ ਮੁੰਡੇ ਨਸ਼ਿਆਂ ਤੇ ਲਾਤੇ।
ਹਾਂ ਜੀ। ਇਹਦਾ ਘਰੋਂ ਕੱਢਣਾ ਚਾਹੀਦਾ ਨੇ ਪਿੰਡ ਦੇ ਵਿੱਚੋਂ ਬਾਈ।
ਹਾਂ ਹਾਂ, ਇਹ ਕੱਢਣੇ ਚਾਹੀਦੇ ਨੇ ਬਾਈ।
ਹੋਰ ਸਾਰਾ ਪਿੰਡ ਦਾ ਬੇੜਾ ਗਰਕ ਕਰਤਾ ਇਹਨਾਂ ਨੇ ਤਾਂ।
ਬੰਦੇ ਨੂੰ ਕਹਿੰਦੀ ਇੱਕ ਮੇਰਾ ਸੌਖਾ ਹਾਂ, ਉਹ ਮੇਰੀ ਟੈਨਸ਼ਨ ਆ ਯਾਰ। ਠੀਕ ਹੈ ਤੈਨੂੰ
ਜੱਗੀ, ਮੈਨੂੰ ਸੱਚ ਸੱਚ ਦੱਸ, ਤੂੰ ਕੀ ਕੰਮ ਕਰਦਾ?
ਤੈਨੂੰ ਹੋਇਆ ਕੀ ਆ? ਦੱਸਿਆ ਮੈਂ ਹੈ ਸੈਲਰ 'ਚ ਮੁੰਸ਼ੀ ਆ ਮੈਂ।
ਮੈਨੂੰ ਝੂਠ ਨਾ ਬੋਲ, ਮੈਨੂੰ ਸਾਰਾ ਕੁਝ ਪਤਾ ਲੱਗ ਗਿਆ, ਮੈਨੂੰ ਸਹੀ ਸਹੀ ਦੱਸ।
ਉਹ ਕੀ ਪਤਾ ਲੱਗ ਗਿਆ ਤੈਨੂੰ ਓਏ?
ਤੂੰ ਆਹ ਗਲਤ ਕੰਮ ਛੱਡ ਦੇ, ਕਿਉਂ ਕਿਸੇ ਮਾਂ ਦੀ ਬਦਦੁਆਵਾਂ ਲੈਣਾ?
ਉਹ ਤੇਰਾ ਦਿਮਾਗ ਠੀਕ ਆ? ਕੀ ਬੋਲੀ ਜਾਂਦੀ ਆ ਤੂੰ?
ਮੈਂ ਪਿੰਡ ਦੇ ਲੋਕਾਂ ਤੋਂ ਸੁਣ ਕੇ ਆਈ ਆ ਵੀ ਤੂੰ ਬਲੈਕ ਕਰਦਾ।
ਕਿਹੜਾ ਸਾਲਾ ਕਹਿੰਦਾ ਓਏ ਮੈਂ ਬਲੈਕ ਕਰਦਾ?
ਜੱਗੀ, ਆਹ ਕੰਮ ਛੱਡ ਦੇ, ਮੈਨੂੰ ਕਿਸੇ ਚੀਜ਼ ਦੀ ਲੋੜ ਹੈਗੀ ਆ, ਬਸ ਤੂੰ ਗਲਤ ਕੰਮ ਛੱਡ ਦੇ।
ਉਹ ਮੇਰੀ ਗੱਲ ਸੁਣ ਲੈ, ਤੂੰ ਲੋਕਾਂ ਦੀਆਂ ਗੱਲਾਂ 'ਚ ਆ ਕੇ ਨਾ ਆਪਣਾ ਘਰ ਨਾ ਖਰਾਬ ਕਰ ਲਈ।
ਫਿਰ ਐਂ ਦੱਸ, ਇੰਨੇ ਪੈਸੇ ਆਉਂਦੇ ਕਿੱਥੋਂ ਆ?
ਉਹ ਤੂੰ ਕੀ ਲੈਣਾ ਪੈਸਿਆਂ ਤੋਂ? ਤੂੰ ਅੰਬ ਖਾ, ਗੁਠਲੀਆਂ ਨਾ ਗਿਣ।
ਮੈਨੂੰ ਲੋੜ ਨਹੀਂ ਤੇਰੀ ਕਾਲੀ ਕਮਾਈ ਦੀ, ਬਸ ਆਪਾਂ ਨੂੰ ਕੁਛ ਨਹੀਂ ਚਾਹੀਦਾ, ਭਾਵੇਂ ਮੇਰੀ ਜਾਨ ਨਿਕਲ ਜੇ।
ਉਹ ਮਰਦੀਆਂ ਤਾਂ ਮਰ ਫਿਰ, ਠੀਕ ਆ? ਮੈਨੂੰ ਲੱਗੀਆਂ ਗਿਆਨ ਦੇਣ ਤੂੰ, ਮੈਂ ਆਪਣੀ ਮਰਜ਼ੀ ਕਰੂੰ।
ਮੇਰੀ ਨਹੀਂ ਫਿਕਰ ਤਾਂ ਆਪਦੇ ਜਵਾਕ ਦੀ ਫਿਕਰ ਤਾਂ ਕਰ ਲੈ।
ਹੈਂ ਸਹਿਜ, ਤੂੰ ਐਤਕੀ ਛੁੱਟੀਆਂ 'ਚ ਕਿੱਥੇ ਜਾਏਂਗਾ ਓਏ?
ਮੈਂ ਆਪਦੇ ਨਾਨਕੇ ਜਾਊਂਗਾ, ਤੂੰ ਦੱਸ ਤੂੰ ਕਿੱਥੇ ਜਾਏਂਗਾ?
ਮੈਂ ਵੀ ਨਾਨਕੇ ਜਾਊਂਗਾ ਯਾਰ ਛੁੱਟੀਆਂ 'ਚ।
Mummy, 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 mummy.
ਹਾਂ ਪੁੱਤ, ਲੈ ਬੈਗ ਲਾ ਦੋ।
ਸਾਰੇ ਜਵਾਕ ਨਾਨਕੇ ਜਾਂਦੇ ਨੇ, ਮੈਨੇ ਵੀ ਨਾਨਕੇ ਜਾਣਾ। ਮੇਰੇ ਨਾਨਕੇ ਕਿਹੜੇ ਪਿੰਡ ਹੈ?
ਪਿੰਡ ਵਿੱਚ ਵਿਆਹ ਕਰਵਾ ਕੇ ਨੀ ਤੂੰ ਨਵੇਂ ਹੀ ਚੰਦ ਚੜਾਏ ਆ।
ਤੇਰੇ ਪੁੱਤ ਦੇ ਮਾਮੇ ਲੱਗਦੇ ਸੀ, ਤੂੰ ਚਾਚੇ ਆਪ ਬਣਾਏ ਆ। ਤੇਰੇ ਪੁੱਤ ਦੇ ਮਾਮੇ ਲੱਗਦੇ ਸੀ, ਤੂੰ ਚਾਚੇ ਆਪ ਬਣਾਏ ਆ।
ਸਾਰੀ ਉਮਰ ਸੋਚਦੀ ਮਰ ਜਾਏਗੀ, ਨਾ ਰੋਵੇਂਗੀ ਨਾ ਹੱਸੇਗੀ। ਤੇਰਾ ਪੁੱਤ ਨਾਨਕੇ ਪੁੱਛੂਗਾ, ਦੱਸ ਕਿਹੜਾ ਪਿੰਡ ਤੂੰ ਦੱਸੇਂਗੀ।
ਤੇਰਾ ਪੁੱਤ ਨਾਨਕੇ ਪੁੱਛੂਗਾ, ਦੱਸ ਕਿਹੜਾ ਪਿੰਡ ਤੂੰ ਦੱਸੇਂਗੀ।
ਤੇਰਾ ਪੁੱਤ ਨਾਨਕੇ ਪੁੱਛੂਗਾ, ਦੱਸ ਕਿਹੜਾ ਪਿੰਡ ਤੂੰ ਦੱਸੇਂਗੀ।
ਤੇਰਾ ਪੁੱਤ ਨਾਨਕੇ ਪੁੱਛੂਗਾ, ਦੱਸ ਕਿਹੜਾ ਪਿੰਡ ਤੂੰ ਦੱਸੇਂਗੀ।
ਉਹ ਹੁਣ ਤਾਂ ਘਬਰਾਉਣ ਦੀ ਲੋੜ ਹੀ ਨਹੀਂ, ਹੁਣ ਤਾਂ ਬਹੁਤ ਕੁਛ ਆ ਆਪਣੇ ਕੋਲ। ਬਸ ਬਸ, ਕੋਈ ਚੱਕਰ ਹੀ ਨਹੀਂ, ਸਭ ਕਰਾ ਦਾਂ ਜਿਹੜਾ ਕਦਮ ਤੂੰ ਕਹੇਗਾ। ਠੀਕ ਹੈ, ਠੀਕ ਹੈ, ਚੱਲ ਕਰਦਾ ਮੈਂ ਤੈਨੂੰ। ਹਾਂਜੀ।
ਹਾਂ ਵੀ ਕਾਕਾ, ਇੱਕ ਗੱਲ ਕਰਨੀ ਸੀ ਤੇਰੇ ਨਾਲ।
ਦੱਸੋ ਜੀ।
ਇਹ ਕਮਰਾ ਤੁਹਾਨੂੰ ਖਾਲੀ ਕਰਨਾ ਪਊਗਾ।
ਕਿਉਂ ਅੰਕਲ ਜੀ, ਕੀ ਗੱਲ ਹੋ ਗਈ ਜੀ? ਜੇ ਤੁਹਾਨੂੰ ਲੱਗਦਾ ਵੀ ਕਿਰਾਇਆ ਘੱਟ ਆ, ਕੋਈ ਗੱਲ ਨਹੀਂ, ਆਪਾਂ ਕਿਰਾਇਆ ਵਧਾ ਦਿੰਦੇ ਹਾਂ ਜੀ।
ਨਾ ਨਾ ਨਾ, ਕਿਰਾਏ ਕਰੂਏ ਵਾਲੀ ਕੋਈ ਗੱਲ ਨਹੀਂ ਹੈਗੀ।
ਹਾਂਜੀ।
ਕਿਰਾਏ ਦਾ ਮੈਨੂੰ ਕੋਈ ਦਿੱਕਤ ਨਹੀਂ ਹੈਗਾ। ਇਹ ਸਾਰੇ ਪਿੰਡ ਨੂੰ ਪਤਾ ਵੀ ਤੂੰ ਕੀ ਕਰਦਾ ਹੈ।
ਮਤਲਬ ਕੀ ਹੈ ਤੁਹਾਡਾ ਕਹਿਣ ਦਾ, ਕੀ ਕਰਦਾ?
ਮਤਲਬ ਕੀ ਤੂੰ ਬਲੈਕ ਕਰਦਾ ਹੈ।
ਕੌਣ ਕਹਿ ਕੌਣ ਰਿਹਾ ਤੁਹਾਨੂੰ?
ਸਾਰੇ ਪਿੰਡ 'ਚ ਗੱਲਾਂ ਸੁਣ ਉੱਡ ਰਹੀ ਹੈ ਵੀ ਤੂੰ ਨਸ਼ੇ ਦਾ ਵਪਾਰ ਕਰਦਾ ਹੈ।
ਉਹ ਜੋ ਵੀ ਮੈਂ ਕਰਦਾ, ਮੈਂ ਆਪਣੇ ਦਮ ਤੇ ਕਰਦਾ, ਮੈਂ ਕਿਸੇ ਦੇ ਪਿਓ ਤੋਂ ਲੈ ਕੇ ਨਹੀਂ ਖਾਂਦਾ ਹੈਗਾ। ਕੋਈ ਨਾ, ਕਰ ਦੂੰਗਾ ਤੁਹਾਡਾ ਘਰ ਖਾਲੀ।
ਠੀਕ ਹੈ, ਜਿੰਨਾ ਛੇਤੀ ਹੋ ਸਕੇ ਛੇਤੀ ਤੋਂ ਛੇਤੀ ਮਕਾਨ ਖਾਲੀ ਕਰ ਦੀ ਮੇਰਾ।
ਕੋਈ ਨਾ, ਕੋਈ ਨਾ, ਕਰਦਾ।
ਹਾਂ।
ਮਕਾਨ ਖਾਲੀ ਕਰ ਦਿਓ। ਹੈਲੋ, ਹਾਂ ਮੰਗੂ, ਉਹ ਯਾਰ ਐਂ ਕਰ, ਕੋਈ ਨਾ ਮਕਾਨ ਮੇਰੇ ਵਾਸਤੇ ਹੋਰ ਲੱਭ ਕੋਈ ਵਧੀਆ। ਉਹ ਯਾਰ ਇਦਾਂ ਹੀ ਹਵਾ ਕਰੀ ਜਾਂਦਾ ਇਹ, ਮਕਾਨ ਖਾਲੀ ਕਰਨੇ ਦਾ। ਹਾਂ ਹਾਂ, ਬਸ ਠੀਕ ਹੈਗਾ ਤੇਰੇ ਕੋਲ? ਬਸ ਕੋਈ ਨਾ, ਬਸ ਕੱਢ ਕੇ ਰੱਖ, ਫਿਰ ਮੈਂ ਆਇਆ ਹਨਾ। ਕਰਨਾ ਖਾਲੀ ਕਰਨਾ ਜਲਦੀ ਉਹ। ਓਕੇ ਵੀਰ। ਨਹਾ ਕੇ ਆਨੇ ਆ ਯਾਰ। ਮੇਰੀ ਗੱਲ ਸੁਣ, ਪਾਣੀ ਪਾ ਦਿਆਂ?
ਹਾਂ ਹਾਂ, ਪਾਤਾ ਸੀ।
ਬਸ ਠੀਕ ਆ, ਮੈਂ ਨਹਾ ਕੇ ਆਇਆ ਹਨਾ।
ਇਹਨੂੰ ਕਿੰਨੇ ਵਾਰੀ ਸਮਝਾਇਆ ਵੀ ਆਹ ਕੰਮ ਛੱਡ ਦੇ, ਪਰ ਇਹ ਹਟਦਾ ਹੀ ਨਹੀਂ। ਕੋਈ ਨਾ, ਇਹਨਾਂ ਤਾਂ ਮੈਂ ਗੱਲ ਕਰਦੀ ਆ, ਪਹਿਲਾਂ ਚੰਦਰਾ ਇਹਨੂੰ ਡੋਲ ਕੇ ਆਵਾਂ।
ਓਹੋ, ਤੌਲੀਆ ਤਾਂ ਭੁੱਲੇ ਗਿਆ ਯਾਰ, ਆ ਲੈ ਕੇ ਆ। ਤੂੰ ਪਾਗਲ ਹੋ ਗਈ ਤੂੰ? ਤੈਨੂੰ ਪਤਾ ਕਿੰਨਾ ਮਹਿੰਗਾ ਸਮਾਨ ਆ ਇਹ?
ਇਹ ਤਾਂ ਮਹਿੰਗੀਆਂ ਜ਼ਿੰਦਗੀਆਂ ਨੇ ਜੋ ਤੂੰ ਨਸ਼ੇ ਕਰਕੇ ਖਰਾਬ ਕਰ ਰਿਹਾ।
ਉਹ ਮੈਂ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾ ਜਾ ਕੇ, ਆਪਣੇ ਆਪ ਆਉਂਦੇ ਆ ਮੇਰੇ ਕੋਲ।
ਵੀ ਕਿਉਂ ਕਿਸ ਦੀਆਂ ਬਦਦੁਆਵਾਂ ਲੈਣਾ ਆ? ਮੌਤ ਵਿੱਚ ਨਹੀਂ ਬੰਦ ਕਰਦੇ, ਇਹ ਨਤੀਜੇ ਬਹੁਤ ਮਾੜੇ ਨੇ।
ਨਤੀਜੇ ਮਾੜੇ ਨੇ। ਉਹ ਮੈਂ ਇਹਦੇ ਸਿਰ ਤੇ ਆਇਆ, ਸੁਣ ਗਿਆ? ਜਿੱਥੇ ਵੀ ਆਮ ਨਾ, ਇਹਦੇ ਸਿਰ ਤੇ ਆ ਮੈਂ।
ਤੇਰੇ ਮਾੜੇ ਕੰਮਾਂ ਦਾ ਫਲ ਮੇਰੇ ਪੁੱਤ ਨੂੰ ਨਾ ਭੁਗਤਣਾ ਪੈ ਜੇ। ਪਤਾ ਨਹੀਂ ਇਹ ਨਸ਼ੇ ਕਰਕੇ ਕਿੰਨੀਆਂ ਕੁ ਮਾਵਾਂ ਦੇ ਪੁੱਤ ਰੋਜ਼ ਮਰਦੇ ਨੇ। ਨਾਲ ਜੇ ਕਿਤੇ ਤੈਨੂੰ ਜੇਲ੍ਹ ਹੋ ਗਈ, ਅਸੀਂ ਦੋਵੇਂ ਕਿੱਧਰ ਜਾਵਾਂਗੇ?
ਮੈਨੂੰ ਜੇਲ੍ਹ ਹੋ ਗਈ? ਕਮਲੀ ਹੋ ਗਈ ਤੂੰ? ਤੈਨੂੰ ਪਤਾ ਵੀ ਆ ਕਿੱਡੇ ਕਿੱਡੇ ਬੰਦਿਆਂ ਨਾਲ ਲਿੰਕ ਨੇ ਮੇਰੇ। ਨਾਲੇ ਮੇਰੀ ਗੱਲ ਸੁਣ ਲੈ ਇੱਕ ਧਿਆਨ ਨਾਲ, ਜੇ ਅੱਜ ਤੋਂ ਬਾਅਦ ਤੈਂ ਆਹ ਹਰਕਤ ਕੀਤੀ ਨਾ ਤਾਂ ਭੁੱਲ ਜੀ ਤੂੰ ਮੇਰੀ ਘਰ ਵਾਲੀ ਆ।
ਹੁਣ ਵੀ ਕਿਹੜਾ ਤੈਨੂੰ ਯਾਦ ਆ ਕਿ ਮੈਂ ਤੇਰੀ ਕੀ ਲੱਗਦੀ ਆ? ਤੈਨੂੰ ਤਾਂ ਬਸ ਪੈਸਾ ਤੇ ਪੈਸਾ ਹੀ ਯਾਦ ਆ।
ਪੈਸਾ ਪੈਸਾ ਯਾਦ ਆ, ਪਰਾਂ ਮਾਰਾ।
ਤੇਰੇ ਵਰਗਿਆਂ ਨਾਲ ਐਵੇਂ ਹੀ ਹੋਣਾ ਚਾਹੀਦਾ, ਜਿਹੜੀਆਂ ਆਪਦੇ ਬਾਪ ਦੀ ਪੱਗ ਰੋਲ ਕੇ ਆਉਂਦੀਆਂ ਨੇ। ਤੈਨੇ ਕਦੇ ਸੋਚਿਆ ਉਹਨਾਂ ਬਾਰੇ ਜਿਨ੍ਹਾਂ ਨੇ ਤੈਨੂੰ ਪਾਲ ਪੋਸ ਕੇ ਐਡਾ ਬੜਾ ਕੀਤਾ? ਹੁਣ ਖਾਈ ਚੱਲ ਧੱਕੇ ਐਵੇਂ। ਚਲੋ ਓਏ।